ਆਤਮ ਰੰਗ ਸੰਗ੍ਰਹਿਣ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀਆਂ ਨੇ ਸਿਰਫ ਤੇ ਸਿਰਫ ਸਿੱਖਾਂ ਦੇ ਵਾਸਤੇ ਤੇ ਸ੍ਰਿਸ਼ਟੀ ਦੇ ਭਲੇ ਦੇ ਵਾਸਤੇ ਸਿਰਫ ਆਤਮਿਕ ਵਸਤੂ ਨੂੰ ਹੀ ਸੰਗ੍ਰਹਿ ਕੀਤਾ ਹੈ। ਆਤਮ ਰੰਗ ਆਤਮਿਕ ਪਿਆਰ, ਆਤਮ ਰੰਗ ਸੰਗ੍ਰਹਿਣ। ਕਹਿਣ ਅੰਮ੍ਰਿਤ ਕਲ ਢਾਲਣ। ਕਹਿਣ ਜਿਸ ਵੇਲੇ ਗੁਰੂ ਅੰਗਦ ਦੇਵ ਪਾਤਸ਼ਾਹ ਜਾ ਉਹਨਾਂ ਦਾ ਮੁਖ ਖੁੱਲਿਆ ਤੇ ਸਮਝ ਲਓ ਖੁਦਾ ਦਾ ਮੁਖ ਖੁੱਲ ਗਿਆ ਹੈ। ਜਿਸ ਵੇਲੇ ਗੁਰੂ ਅੰਗਦ ਦੇਵ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਮੁਖ ਪ੍ਰਕਾਸ਼ ਹੁੰਦਾ ਸੀ ਤੇ ਉਸ ਮੁਖ ਦੇ ਵਿੱਚੋਂ ਲਿਖਿਆ ਕਹਿਣ ਅੰਮ੍ਰਿਤ ਕਲ ਢਾਲਣ ਤੇ ਅੰਮ੍ਰਿਤ ਦੇ ਚਸ਼ਮੇ ਸ਼ੁਰੂ ਹੋ ਜਾਂਦੇ ਸੀ ਵਗਣੇ। ਕੀ ਹੈ? ਅੰਮ੍ਰਿਤ ਦੇ ਚਸ਼ਮੇ ਵਗ ਜਾਂਦੇ ਸੀ, ਜਿਨ੍ਹਾਂ ਚਸ਼ਮਿਆਂ ਦਾ ਜਲ ਇੱਕ ਨਹੀਂ ਕਰੋੜਾਂ ਖੰਡਾਂ ਬ੍ਰਹਮੰਡਾਂ ਤੇ ਦੇਵੀ ਦੇਵਤੇ ਵੀ ਜਿਸ ਨੂੰ ਅੰਮ੍ਰਿਤ ਨੂੰ ਛਕਦੇ ਸੀ, ਸਭ ਪੀਂਦੇ ਸੀ। ਅਸੀਂ ਵੀ ਇਹ ਥੋੜੀ ਇੱਕ ਦੇ ਵਾਸਤੇ ਥੋੜੀ ਹੈ, guru ਦਾ ਬਚਨ ਤੇ ਸਾਰਿਆਂ ਦੇ ਵਾਸਤੇ ਹੀ ਸਾਂਝਾ, ਹਰ ਇੱਕ ਦੇ ਵਾਸਤੇ ਹੀ ਹੈ, ਇੱਕ ਦੇ ਉੱਤੇ ਨਹੀਂ ਨਾ ਲਾ ਸਕਦੇ ਅਸੀਂ। ਤੋ ਪਾਤਸ਼ਾਹ ਸਮਝਾ ਰਹੇ ਨੇ ਇਹ ਗੱਲ ਸਾਨੂੰ, ਆਤਮ ਰੰਗ ਸੰਗ੍ਰਹਿਣ, ਸਾਨੂੰ ਵੀ ਆਖਿਆ ਹੈ ਜੇ ਕੁਛ ਇਕੱਠਾ ਕਰਨਾ ਸਿੱਖੋ ਤੇ ਆਤਮਿਕ ਵਸਤੂ ਆਪਣੇ ਅੰਦਰ ਇਕੱਠੀ ਕਰੋ, ਤਾਂ ਕਿ ਤੁਹਾਡੇ ਮੁਖ ਤੋਂ ਵੀ ਨਿਕਲਿਆ ਹੋਇਆ ਬੋਲ ਉਹ ਅੰਮ੍ਰਿਤ ਬੋਲ ਹੋਵੇ, ਕਿਸੇ ਦਾ ਭਲਾ ਕਰ ਜਾਵੇ। ਕਹਿਣ ਅੰਮ੍ਰਿਤ ਕਲ ਢਾਲਣ। ਸਤਿਗੁਰ ਕਲ ਸਤਿਗੁਰ ਤਿਲਕ, ਸਤਿਗੁਰ ਕਲ ਕਲ ਭੱਟ। ਕੀ ਹੈ? ਕਲ ਭੱਟ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਬਾਰੇ ਕਹਿ ਰਿਹਾ ਇਹ ਗੱਲ। ਸਤਿਗੁਰ ਕਲ ਹੈ ਨਾ, ਸਤਿਗੁਰ ਤਿਲਕ। ਤਿਲਕ ਦਾ ਅਰਥ ਹੈ ਕਿ ਸਾਰਿਆਂ ਦੇ ਵਾਸਤੇ ਜਿਨ੍ਹਾਂ ਨੂੰ ਟਿਕ ਦਿੱਤਾ ਹੈ ਕਿ ਹੁਣ ਨਿਰੰਕਾਰ ਦੇ ਵੱਲੋਂ ਤੁਹਾਡੀ ਹੋਈ ਡਿਊਟੀ ਹੈ ਕਿ ਇਸ ਮਾਤ ਲੋਕ ਵੀ, ਪਤਾਤ ਲੋਕ ਵੀ ਤੇ ਪਰਲੋਕ ਤੱਕ ਵੀ ਸਾਰੀ ਜਗ੍ਹਾ ਦੇ ਉੱਤੇ ਜੋ ਰਿਜ਼ਕ ਦੇਣਾ ਉਹ ਤੁਸੀਂ ਦੇਣਾ ਹੈ, ਜੋ ਵਸਤੂ ਪਹੁੰਚਾਉਣੀ ਹੈ ਉਹ ਤੁਸੀਂ ਪਹੁੰਚਾਉਣੀ ਹੈ, ਟਿਕ ਦਿੱਤਾ ਗਿਆ। ਸਤਿਗੁਰ ਕਲ ਸਤਿਗੁਰ ਤਿਲਕ, ਸਤ ਲਾਗੈ ਸ਼ੋਭੈ ਤਰੈ। ਜਿਸ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀਆਂ ਦੇ ਬਚਨ ਸੱਚੇ ਦਿਲ ਤੋਂ ਸੱਚੇ ਲੱਗਣੇ ਸ਼ੁਰੂ ਹੋ ਜਾਣਗੇ, ਪਾਤਸ਼ਾਹ ਕਹਿੰਦੇ ਉਹ ਤਰ ਜਾਊਗਾ।